ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Daily News. ਖਬਰਾਂ 'ਚ ਅੱਗੇ ਵਧਣ ਤੋਂ ਪਹਿਲਾਂ ਅੱਜ ਦਾ ਸਵਾਲ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਤੇ ਗੁੰਡਾਗਰਦੀ ਲਗਾਤਾਰ ਵੱਧਦੀ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ, ਜੇਕਰ ਇਹਨਾਂ ਛੇਆਂ ਦੇ ਵਿੱਚੋਂ ਕਿਸ ਨੂੰ ਪਾਵਰ ਮਿਲੇ ਤਾਂ ਉਹ ਨਸ਼ੇ ਤੇ ਗੁੰਡਾਗਰਦੀ ਨੂੰ ਕੰਟਰੋਲ ਕਰ ਸਕਦਾ ਹੈ, ਯਾਨੀ ਖਤਮ ਕਰ ਸਕਦਾ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਦਿਓ। ਉਹ 6 ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ: ਚਰਨਜੀਤ ਸਿੰਘ ਚੰਨੀ, ਭਗਵੰਤ ਮਾਨ, ਰਾਜਾ ਵੜਿੰਗ, ਸੁਖਬੀਰ ਬਾਦਲ ਤੇ ਅੰਮ੍ਰਿਤਪਾਲ ਸਿੰਘ ਤੇ ਨਵਜੋਤ ਸਿੰਘ ਸਿੱਧੂ। ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜਾ ਲੀਡਰ ਜੇਕਰ ਉਸਦੇ ਕੋਲ ਪਾਵਰ ਹੋਵੇ ਤਾਂ ਉਹ ਨਸ਼ਾ ਤੇ ਗੁੰਡਾਗਰਦੀ ਤੇ ਪੂਰਾ ਕੰਟਰੋਲ ਕਰ ਸਕਦਾ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਸੀਐਮ ਭਗਵੰਤ ਮਾਨ ਨੇ ਅੱਜ 10 ਲੱਖ ਦੇ ਬੀਮਾ ਯੋਜਨਾ ਤੇ ਬਹੁਤ ਵੱਡੇ ਖੁਲਾਸੇ ਕੀਤੇ ਆ ਕਿ ਕਿਵੇਂ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ। ਜਾਣਕਾਰੀ ਧਿਆਨ ਨਾਲ ਸੁਣਨ ਵਾਲੀ ਹੈ।
ਜਿਹੜੀ ਮੁਫਤ ਦੇ ਵਿੱਚ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ, ਉਸ ਸਕੀਮ ਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਹੁੰਗਾਰਾ ਦਿੱਤਾ ਹੈ ਔਰ ਲੋਕ ਇਸ ਗੱਲੋਂ ਖੁਸ਼ ਨੇ ਕਿ ਚਲੋ ਸ਼ੁਕਰ ਹੈ, ਹੁਣ ਅਸੀਂ ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਪਰਿਵਾਰਾਂ ਦੇ, ਆਪਣੇ ਪਿਆਰਿਆਂ ਦੇ ਇਲਾਜ ਜਿਹੜੇ ਨੇ ਉਹ ਇਸ ਕਰਕੇ ਕਰਾਉਣ ਤੋਂ ਵਾਂਝੇ ਨਹੀਂ ਰਹਾਂਗੇ ਕਿ ਸਾਡੇ ਕੋਲੇ ਪੈਸੇ ਨਹੀਂ ਹੈਗੇ, ਸਾਡੇ ਕੋਲੇ ਜ਼ਮੀਨ ਵਿਕ ਜੂਗੀ ਜਾਂ ਜੋ ਵੀ ਕੁਝ ਘਰ 'ਚ ਹੈਗਾ ਉਹ ਸਾਰਾ ਗਹਿਣੇ ਧਰਿਆ ਜਾਊਗਾ, ਗਿਰਵੀ ਧਰਿਆ ਜਾਊਗਾ। ਹਰ ਪਰਿਵਾਰ ਨੂੰ 10 ਲੱਖ ਰੁਪਏ ਦਾ ਇਲਾਜ ਜਿਹੜਾ ਉਹ ਮੁਫਤ ਹੈ ਔਰ ਇਲਾਜ ਵੀ ਸ਼ੁਰੂ ਹੋ ਗਏ ਨੇ। ਇਲਾਜ ਜਿਨ੍ਹਾਂ ਦੇ ਹੋਏ ਨੇ ਉਹਨਾਂ ਦੀਆਂ ਜਿਹੜੀਆਂ ਵੀਡੀਓ ਵੀ ਆਉਣੀਆਂ ਸ਼ੁਰੂ ਹੋ ਗਈਆਂ। ਮੈਨੂੰ ਇੱਕ ਦੋ ਬੰਦੇ ਮਿਲੇ ਵੀ ਸੀਗੇ ਕਿ ਜੀ ਸਾਡਾ ਪਰਿਵਾਰ ਦਾ ਇੱਕ ਮੈਂਬਰ ਕੱਲ੍ਹ ਹੀ ਹਜੇ ਹਸਪਤਾਲ ਚੋਂ ਛੁੱਟੀ ਲੈ ਕੇ ਆਇਆ ਤੇ 3 ਦਿਨਾਂ 'ਚ ਸਾਡਾ ਇਲਾਜ ਹੋ ਗਿਆ, ਸਾਡਾ ਕੋਈ ਪੈਸਾ ਨਹੀਂ ਲੱਗਿਆ। ਨਹੀਂ ਤਾਂ ਉਸ ਇਲਾਜ ਤੇ ਸ਼ਾਇਦ 5-7 ਲੱਖ ਰੁਪਈਆ ਲੱਗਦਾ ਤੇ ਅਸੀਂ ਉਸ ਇਲਾਜ ਨੂੰ ਕਰਾਉਣ ਬਾਰੇ 2 ਵਾਰੀ 3 ਵਾਰੀ ਸੋਚਦੇ। ਪਰ ਕੁਛ ਜਿਹੜੇ ਪੰਜਾਬ ਵਿਰੋਧੀ ਲੋਕ ਨੇ, ਜਿਹੜੇ ਨਹੀਂ ਚਾਹੁੰਦੇ ਕਿ ਪੰਜਾਬ ਜਿਹੜਾ ਉਹ ਤੰਦਰੁਸਤ ਰਹੇ ਜਾਂ ਪੰਜਾਬੀ ਜਿਹੜੇ ਨੇ ਉਹਨਾਂ ਨੂੰ ਕੋਈ ਸਹੂਲਤ ਮਿਲ ਜੇ, ਉਹ ਕੁਝ ਗਲਤ ਅਫਵਾਹਾਂ ਫੈਲਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਸ਼ਾਇਦ ਸਰਕਾਰ ਤਾਂ ਜੀ ਇੰਨੇ ਕੁ ਪੈਸੇ ਦੇਊਗੀ, ਜਿਹੜੇ ਬਾਕੀ ਪੈਸੇ ਨੇ ਉਹ ਤੁਹਾਨੂੰ ਦੇਣੇ ਪੈਣਗੇ। ਮੈਂ ਤੁਹਾਨੂੰ ਇੱਕ ਸੌਖੀ ਜਿਹੀ ਉਦਾਹਰਨ ਦੇ ਕੇ ਗੱਲ ਸਮਝਾਉਣੀ ਚਾਹੁੰਦਾ। ਫਰਜ਼ ਕਰ ਲਓ ਕਿਸੇ ਵੀ, ਕਿਉਂਕਿ ਉਸ ਇਲਾਜ ਵਾਲੀ ਜਿਹੜੀ ਯੋਜਨਾ ਉਹਦੇ ਵਿੱਚ ਬਹੁਤ ਸਾਰੇ ਪ੍ਰਾਈਵੇਟ ਹਸਪਤਾਲ ਵੀ ਨੇ, ਸਰਕਾਰੀ ਵੀ ਨੇ। ਫਰਜ਼ ਕਰ ਲਓ ਕਿਸੇ ਪ੍ਰਾਈਵੇਟ ਹਸਪਤਾਲ 'ਚ ਕੋਈ ਦਿਲ ਦੀ ਬਿਮਾਰੀ ਦਾ ਜਿਹੜਾ ਇਲਾਜ ਹੈ ਉਹਦਾ ਰੇਟ 3 ਲੱਖ ਰੁਪਈਆ। ਪਰ ਜਦੋਂ ਸਰਕਾਰ ਨੇ, ਪੰਜਾਬ ਸਰਕਾਰ ਨੇ ਇਹਨਾਂ ਹਸਪਤਾਲਾਂ ਨਾਲ ਐਗਰੀਮੈਂਟ ਕੀਤਾ ਕਿ ਜੀ ਤੁਸੀਂ 3 ਲੱਖ ਤਾਂ ਉਹਨਾਂ ਤੋਂ ਲੈਂਦੇ ਹੋ ਜਿਹੜੇ ਦੇ ਸਕਦੇ ਆ, ਪੰਜਾਬ ਸਰਕਾਰ ਜਿਹੜੀ ਉਹ ਪੰਜਾਬ ਦੇ ਲੋਕਾਂ ਦਾ ਪੈਸਾ ਬਚਾਉਣਾ ਚਾਹੁੰਦੀ ਹੈ, ਸਾਨੂੰ ਕਿੰਨੇ ਲਾਉਂਗੇ? ਸਰਕਾਰ ਨੇ ਉਹਨਾਂ ਨਾਲ ਗੱਲ ਕਰਕੇ ਤੇ ਉਹਨਾਂ ਤੋਂ ਪੈਸੇ ਘਟਾਏ, ਜਿਵੇਂ ਆਪਾਂ ਦੁਕਾਨਦਾਰ ਕੋਲ ਜਾ ਕੇ ਘਟਾਉਂਦੇ ਹਾਂ ਵੀ ਠੀਕ ਠੀਕ ਲਾ ਲਓ ਯਾਰ।
ਪੰਜਾਬ ਸਰਕਾਰ ਨੇ ਉਸ ਇਲਾਜ ਦਾ ਜਿਹੜਾ 1.25 ਲੱਖ ਰੁਪਈਆ ਫਿਕਸ ਕਰਤਾ ਕਿ ਅਸੀਂ ਤੁਹਾਨੂੰ 1.25 ਲੱਖ ਰੁਪਈਆ ਇਸ ਬਿਮਾਰੀ ਦੇ ਸਾਰੇ ਇਲਾਜ ਦਾ ਅਸੀਂ ਤੁਹਾਨੂੰ ਪੇ ਕਰਾਂਗੇ। ਜਿਹੜਾ ਵੀ ਕਾਰਡ ਲੈ ਕੇ ਆਊਗਾ, ਤੁਸੀਂ ਉਹਦਾ ਇਲਾਜ ਕਰ ਦਿਓ, ਅਸੀਂ ਤੁਹਾਨੂੰ 1.25 ਲੱਖ ਦੇਵਾਂਗੇ। ਪਰ ਵਿਰੋਧੀ ਪਾਰਟੀਆਂ ਵਾਲੇ ਜਾਂ ਜਿਹੜੇ ਪੰਜਾਬ ਵਿਰੋਧੀ ਨੇ, ਉਹ ਇਹ ਕਹਿ ਰਹੇ ਨੇ, ਆਮ ਲੋਕਾਂ ਨੂੰ ਭਰਮ ਫੈਲਾ ਰਹੇ ਨੇ ਕਿ ਸ਼ਾਇਦ 1.25 ਲੱਖ ਸਰਕਾਰ ਦੇਊਗੀ, ਬਾਕੀ ਜਿਹੜਾ 1.75 ਲੱਖ ਹੈ, 3 ਲੱਖ ਚ ਜਾਂ 4 ਲੱਖ ਜਾਂ 5 ਲੱਖ ਚ ਜਾਂ ਬਾਕੀ ਦੇ ਪੈਸੇ ਨੇ, ਉਹ ਤੁਹਾਨੂੰ ਦੇਣੇ ਪੈਣਗੇ। ਬਿਲਕੁਲ ਇਦਾਂ ਨਹੀਂ ਹੈਗਾ, ਬਿਲਕੁਲ ਇਦਾਂ ਨਹੀਂ ਹੈਗਾ।
ਅਗਲੀ ਵੱਡੀ ਖਬਰ, ਇਸ ਖਬਰ ਵੱਲ ਅੱਗੇ ਵਧਣ ਤੋਂ ਪਹਿਲਾਂ ਸਾਡੇ ਸਾਰੇ ਵਿਊਅਰਸ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਦੱਬ ਕੇ ਲਾਈਕ ਤੇ ਸ਼ੇਅਰ ਕਰ ਦਿਓ, ਕਿਉਂਕਿ ਨਾ ਤਾਂ ਕੋਈ ਮੀਡੀਆ ਵਾਲਾ ਡੇਰਾ ਬਿਆਸ ਖਿਲਾਫ ਖਬਰ ਦਿਖਾਉਂਦਾ ਹੈ ਤੇ ਨਾ ਹੀ ਕੋਈ ਲੀਡਰ ਜਾਂ ਧਾਰਮਿਕ ਬੰਦਾ ਡੇਰਾ ਬਿਆਸ ਦੇ ਖਿਲਾਫ ਬੋਲਣ ਦੀ ਹਿੰਮਤ ਰੱਖਦਾ ਹੈ। ਜੇਕਰ ਅੱਜ ਭਾਈ ਬਲਦੇਵ ਵਡਾਲਾ ਬੋਲੇ ਨੇ ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਦਿਖਾਈਏ ਤੇ ਤੁਹਾਡਾ ਫਰਜ਼ ਬਣਦਾ ਹੈ ਕਿ ਇਸ ਵੀਡੀਓ ਨੂੰ ਇਕੱਲੇ ਇਕੱਲੇ ਬੰਦੇ ਤੱਕ ਪਹੁੰਚਾਓ। ਜਾਣਕਾਰੀ ਧਿਆਨ ਨਾਲ ਸੁਣਨ ਵਾਲੀ ਹੈ।
ਬਿਆਸ ਡੇਰੇ ਵੱਲੋਂ ਦਰਿਆ ਨੂੰ ਪੂਰ ਪੂਰ ਕੇ ਉਹ ਉਰਾਂ ਨੂੰ ਇੱਧਰਲੇ ਪਾਸੇ ਨੂੰ ਲਈ ਆਉਂਦੇ ਨੇ, ਬੇਗੋਵਾਲ ਵਾਲੇ ਪਾਸੇ ਨੂੰ। ਤੇ ਆਹ ਜਿਹੜੀ ਜ਼ਮੀਨ ਆ, ਇਹ ਵੀਰ ਆਪ ਹੀ ਦੱਸ ਦਿੰਦੇ ਨੇ ਵੀ ਇੱਥੇ ਅਸਲ ਕਹਾਣੀ ਕੀ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸੰਗਤ ਜੀ, ਇਹ ਜ਼ਮੀਨ ਸਾਡੀ ਆ। ਤਕਰੀਬਨ ਆ ਹੜ੍ਹ ਆਉਣ ਦੇ ਵਿੱਚ ਵਿੱਚ 1.5 ਤੋਂ 2 ਕਿੱਲੇ ਜ਼ਮੀਨ ਵਿੱਚ ਚਲੀ ਗਈ ਆ। ਇਹ ਤੁਸੀਂ ਦੇਖਦੇ ਹੋ ਕੋਈ ਪੱਥਰ ਜਿਹੜਾ ਲੱਗਾ ਹੋਇਆ ਨਾ, ਇਹ ਸਰਕਾਰ ਵੱਲੋਂ ਠੋਕਰਾਂ ਲਾਈਆਂ ਹੋਈਆਂ ਸੀ। ਇਸ ਤੋਂ ਅੱਗੇ ਵੀ ਤਕਰੀਬਨ ਝੰਗੀ ਜੀ ਬਣੀ ਹੋਈ ਸੀ। ਇਹ ਸਾਰੇ ਦਾ ਸਾਰਾ ਇਹਨਾਂ ਨੇ ਵਰਮਾ, ਉੱਦਾਂ ਨਹੀਂ ਸੀ ਜਾਂਦਾ, ਬਹੁਤ ਵਧੀਆ ਠੋਕਰ ਲੱਗੀ ਸੀ। ਇਹਨਾਂ ਨੇ ਵਰਮਾ ਲਿਆਣ ਕੇ ਥੱਲੋਂ ਰੇਤਾ ਕੱਢ ਕੇ ਫਿਰ ਉਹਦੇ ਵਿੱਚ ਜ਼ਮੀਨ ਸਿੱਟੀ। ਹੁਣ ਤੁਸੀਂ ਦੇਖੋ, ਪਹਿਲਾਂ ਕਮਾਦ ਸੀ, ਹੁਣ ਕਣਕ ਬੀਜੀ ਹੈ, ਤਕਰੀਬਨ 1.5 ਕਿੱਲਾ ਜਿਹੜਾ ਕਮਾਦ ਸਾਡਾ ਉਹਦੇ ਵਿੱਚ ਚਲਾ ਗਿਆ। ਕਮਾਦ ਦਾ ਵੀ ਨੁਕਸਾਨ ਹੋਇਆ, ਜ਼ਮੀਨ ਦਾ ਵੀ ਹੋਇਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਹੁਣ ਮੁੱਖ ਮੰਤਰੀ ਪੰਜਾਬ ਜੀਓ, ਇਹਦੀ ਵੀਰ ਦੀ 2 ਕਿੱਲੇ ਜ਼ਮੀਨ ਆ ਤੇ ਇਹ ਡੇਰੇ ਬਿਆਸ ਦੀ ਵਜ੍ਹਾ ਕਰਕੇ ਹੜ੍ਹ ਆਏ, ਕਮਾਦ ਰੁੜ ਗਿਆ, ਜ਼ਮੀਨ ਦਰਿਆ ਬਣ ਗਈ। ਇਹਨੂੰ ਹੁਣ ਫਾਹੇ ਫੂਹੇ ਲਾ ਦਿਓ ਫਿਰ, ਕਿਉਂਕਿ ਤੁਸੀਂ ਤੇ ਪੈਰੋਕਾਰ ਹੋ। ਤੇ ਜਿਹੜੇ ਲੀਡਰ ਕਹਿ ਰਹੇ ਨੇ ਬਾਬਾ ਜੀ ਧਾਰਮਿਕ ਫਾਹੇ ਟੰਗਣਾ ਇਹਨਾਂ ਨੂੰ, ਸਾਰਾ ਟੱਬਰ ਕਿੱਦਣ ਮਰਨਾ ਏ, ਇਹਦੇ ਜ਼ਿੰਮੇਵਾਰ ਕੌਣ? ਇਸ ਲਈ ਤੁਸੀਂ ਕੱਲੀ ਵੋਟ ਤੇ ਨੋਟ ਦੀ ਰਾਜਨੀਤੀ ਤੇ ਨਾ ਉਤਰੋ। ਇਹ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਨੇ, ਇਹਨਾਂ ਤੇ ਕਬਜ਼ੇ ਕਰਾਉਣੇ, ਭੂ ਮਾਫੀਏ ਨਾਲ ਮਿਲਣਾ, ਇਹ ਚੰਗੀ ਗੱਲ ਨਹੀਂ। ਪੰਜਾਬ ਸਰਕਾਰ ਵੀ ਸਪਸ਼ਟ ਕਰੇ ਕਿ ਇਹਨਾਂ ਲੋਕਾਂ ਨਾਲ ਖੜੀ ਹੈ, ਤੇ ਜੇ ਪੰਜਾਬ ਸਰਕਾਰ ਖੜੀ ਹੈ ਤੇ ਭਗਵੰਤ ਮਾਨ ਖੁਦ ਇੱਥੇ ਆਓ, ਅਸੀਂ ਵਿਖਾਉਣੇ ਆ ਤੁਹਾਨੂੰ ਸਾਰਾ ਕੁਝ। ਅਸੀਂ ਤੁਹਾਨੂੰ ਵੀਡੀਓ ਕਿਉਂ ਪਾਈਏ? ਸਾਡੀਆਂ ਵੀਡੀਓ ਤੁਹਾਡੇ ਕੋਲੇ ਆ ਨਾ। ਆਓ ਪਹੁੰਚੋ ਸਵੇਰੇ ਇੱਥੇ ਆ, ਸਾਰੇ ਬੰਦੇ ਮਿਲਣਗੇ। ਮਾਨ ਸਾਹਿਬ ਸਵੇਰੇ ਪਹੁੰਚੋ ਇੱਥੇ।
ਉਹ ਪ੍ਰਸ਼ਾਸਨ ਅਧਿਕਾਰੀ ਵੀ ਆਉਣ ਜਿਹੜੇ ਕਹਿੰਦੇ ਕੋਰਟ 'ਚ ਜਾ ਕੇ ਵੀ ਇੱਥੇ ਕੋਈ ਛੇੜਛਾੜ ਨਹੀਂ ਹੋਈ, ਉਹ ਵੀ ਆਉਣ, ਤੇ ਜਿਹੜੇ ਕਹਿ ਰਹੇ ਨੇ ਧਾਰਮਿਕਤਾ ਬਾਬਾ ਜੀ ਮਹਾਪੁਰਸ਼, ਉਹ ਵੀ ਆ ਜਾਣ ਤੇ ਫੈਸਲਾ ਤੁਸੀਂ ਕਰ ਜਿਓ, ਅਸੀਂ ਤੁਹਾਨੂੰ ਕੀ ਕਹਿਣਾ। ਤੇ ਆਹ ਜਿਹੜੀ ਇਹਨਾਂ ਦੀ ਜ਼ਮੀਨ ਦਰਿਆ ਬਣ ਚੁੱਕੀ ਹੈ, ਇਹਦਾ ਜ਼ਿੰਮੇਵਾਰ ਕੌਣ ਹੈ, ਇਹ ਵੀ ਦੱਸ ਦਿਓ। ਆਓ ਪੰਜਾਬ ਵਾਲਿਓ, ਜਾਗੋ, ਸੋਚੋ, ਨਹੀਂ ਤਾਂ ਅੱਜ ਵਾਰੀ ਹਰਵਿੰਦਰ ਸਿੰਘ ਇਹਨਾਂ ਦੀ ਲੱਗੀ ਆ ਨਾ, ਆ ਬਾਕੀਆਂ ਦੀ ਲੱਗਣ ਵਾਲੀ ਆ। ਤੇ ਜਿਉਂ-ਜਿਉਂ ਐ ਨੂੰ ਤੁਰੇ ਆਉਂਦੇ ਨੇ ਬੰਨ ਕੇ, ਆ ਜਿਹੜੀ ਬਾਕੀ ਜ਼ਮੀਨ ਇਹ ਵੀਰ ਦੀ ਆ ਵੀ ਜਾ ਰਹੀ ਆ, ਦੇਖੋ ਆ ਥੋੜਾ ਜਿਹਾ ਇਹਨੂੰ ਹੋਏ ਹਰਵਿੰਦਰ ਸਿੰਘ, ਆ ਹੁਣ ਇਹਦੀ ਕਣਕ ਵੀ ਜਾਊਗੀ। ਕਾਰਨ ਉਹ ਇੱਧਰ ਨੂੰ ਤੁਰੇ ਆਉਂਦੇ ਨੇ ਦੱਬ ਕੇ ਸਾਰਾ ਦਰਿਆ, ਉਹ ਨਵੀਆਂ ਲਾ ਲਾ ਕੇ ਬੰਨਾਂ ਉਰਾਂ ਲਈ ਆਉਂਦੇ ਨੇ, ਇਧਰੋਂ ਤੋੜ ਰਹੇ ਨੇ। ਤੇ ਆ ਹੁਣ ਜਿਹੜੀ ਇਹਦੀ ਕਣਕ ਆ, ਆ ਢਿੱਗਾ ਬਣ ਬਣ ਥੱਲੇ ਡਿੱਗਣ ਡਈ ਆ। ਮਾੜਾ ਜਿਹਾ ਪਾਣੀ ਦਾ ਵਹਾਅ ਆਉਂਦਾ ਤੇ ਆ ਇਹਦੀ ਜ਼ਮੀਨ ਬਾਕੀ ਵੀ ਜਾਊ। ਇਸ ਲਈ ਇਹਨਾਂ ਵੀਰਾਂ ਦਾ ਕੌਣ ਬਣੂਗਾ ਤੇ ਕਿਹੜਾ ਬੰਦਾ ਸਿੰਘ ਬਹਾਦਰ ਆ ਜਿਹੜਾ ਇੱਥੇ ਇਹਨਾਂ ਦੀ ਆ ਕੇ ਸਾਰ ਲਵੇ? ਸੋਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੇਖੋ, ਉਧਰੋਂ ਇਹਨਾਂ ਨੇ ਨਾ ਵਰਮੇ ਦੇ ਨਾਲ ਇੱਥੋਂ ਡੂੰਘਾ ਕਰਕੇ ਰੇਤਾ ਪਾਣੀ ਕੱਢ ਕੇ ਇਹਦਾ ਵਹਾਅ ਦੇਖ ਲਓ ਤੇ ਉਹ ਸਾਈਡ ਦੇਖ ਲਓ, ਇਹ ਪੂਰੀ ਘੁੰਮਣ ਘੇਰੀ ਪੈ ਰਹੀ ਆ। ਇੱਥੋਂ ਇਹਨਾਂ ਨੇ ਵਰਮੇ ਦੇ ਨਾਲ ਹੀ, ਮੇਰੀ ਜ਼ਮੀਨ ਉਦਾਂ ਨਹੀਂ ਸੀ ਜਾਂਦੀ ਜੀ, ਹੜ੍ਹ ਦੇ ਨਾਲ ਵੈਸੇ ਹੀ ਨਹੀਂ ਸੀ ਜਾਣੀ, ਇਹਨਾਂ ਨੇ ਵਰਮੇ ਦੇ ਨਾਲ ਪੈਰ ਕੱਢ ਕੇ ਉਸ ਤੋਂ ਬਾਅਦ
ਪੈਰ ਕੱਢੇ ਕਿ ਤੁਹਾਡੀ ਜ਼ਮੀਨ ਰੁੜੇ।
ਜੀ, ਇਹ ਠੋਕਰ ਦੇਖੋ, ਜੇ ਇਹ ਨਹੀਂ ਰੁੜਦੀ ਇਹ ਠੋਕਰ, ਜਿਹੜਾ ਉਹ ਲਾਉਂਦੇ ਸੀ ਉਹਨਾਂ ਦਾ ਉਹ ਰੁੜ ਜਾਣਾ ਸੀ।
ਹੜ੍ਹਾਂ ਦਾ ਫਾਇਦਾ ਲਿਆ ਨਾ ਉਹਨਾਂ ਨੇ।
ਉਹਨਾਂ ਨੇ ਇਸ ਕਰਕੇ ਇਹਨੂੰ ਵਿੱਚ ਆਪ ਵਰਮਾ ਲਾ ਕੇ ਥੱਲਿਓਂ ਰੇਤਾ ਪਾਣੀ ਕੱਢ ਕੇ
ਆਪਣੇ ਕੋਲ ਵੀਡੀਓ ਫੋਟੋ ਸਾਰੀਆਂ ਹੈਗੀਆਂ।
ਹੁਣ ਸਰਕਾਰ, ਪ੍ਰਸ਼ਾਸਨ ਤੇ ਕੋਰਟਾਂ ਦੱਸ ਦੇਣ ਇਹ ਕਿਹੜਾ ਕਾਨੂੰਨ।
ਰੁਖ ਕਰ ਰਹੇ ਨੇ ਅਗਲੀ ਵੱਡੀ ਖਬਰ ਵੱਲ, ਜੋ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਕਮਲ ਕੌਰ ਭਾਬੀ ਦੀ ਲਾਸ਼ ਬਠਿੰਡਾ ਦੀ ਇੱਕ ਪਾਰਕਿੰਗ ਦੇ ਵਿੱਚੋਂ ਮਿਲੀ ਸੀ, ਜਿਸ ਤੋਂ ਬਾਅਦ 'ਚ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਸ ਦੇ ਸਾਥੀਆਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ 'ਚ ਲਗਾਤਾਰ ਅੰਮ੍ਰਿਤਪਾਲ ਸਿੰਘ ਮਹਿਰੋਂ ਫਰਾਰ ਚੱਲ ਰਹੇ ਸੀ। ਪਿੱਛੇ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਅੰਮ੍ਰਿਤਪਾਲ ਮਹਿਰੋਂ ਯੂਏਈ ਦੇ ਵਿੱਚ ਹੈ ਤੇ ਉੱਥੇ ਗ੍ਰਿਫਤਾਰ ਵੀ ਕੀਤਾ ਗਿਆ, ਪਰ ਉਹ ਖਬਰ ਜਿਹੜੀ ਸੀ ਉਹ ਗਲਤ ਨਿਕਲੀ। ਅੱਜ ਹੁਣ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਭਗੌੜਾ ਕਰਾਰ ਕਰ ਦਿੱਤਾ ਗਿਆ। ਇਸ ਕੇਸ ਦੇ ਵਿੱਚ ਲਗਾਤਾਰ ਫਰਾਰ ਚੱਲ ਰਹੇ ਸੀ ਅੰਮ੍ਰਿਤਪਾਲ ਸਿੰਘ ਮਹਿਰੋਂ। ਅੱਜ ਅਦਾਲਤ ਵੱਲੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਭਗੌੜਾ ਕਰਾਰ ਕਰ ਦਿੱਤਾ ਗਿਆ, ਤਾਂ ਵੱਡਾ ਝਟਕਾ ਲੱਗਿਆ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ। ਰੁਖ ਕਰ ਰਹੇ ਨੇ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਪ੍ਰਤਾਪ ਬਾਜਵਾ ਦੇ ਨਾਲ ਜੁੜੀ ਹੈ। ਪ੍ਰਤਾਪ ਬਾਜਵਾ ਨੇ ਈਟੀਓ ਤੇ ਇੱਕ ਬਿਆਨ ਦਿੱਤਾ ਸੀਗਾ ਕਿ ਬੈਂਡ ਵਜਾਉਣ ਵਾਲਾ, ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਬਿਆਨ। ਅੱਜ ਪ੍ਰਤਾਪ ਬਾਜਵਾ ਉਸ ਬਿਆਨ ਤੋਂ ਮੁੱਕਰ ਗਏ ਨੇ ਪੂਰੇ ਪੂਰੇ, ਜਾਂ ਕਹਿ ਲਓ ਝੂਠ ਬੋਲ ਰਹੇ ਨੇ। ਤੁਹਾਨੂੰ ਝੂਠ ਸ਼ਰੇਆਮ ਫੜ ਕੇ ਵੀ ਦਿਖਾਉਂਦੇ ਆ। ਪਹਿਲਾਂ ਪ੍ਰਤਾਪ ਬਾਜਵਾ ਦੀ ਅੱਜ ਦੀ ਵੀਡੀਓ ਦੇਖ ਲਵੋ।
का पता नहीं था। और बात ऐसे, इसमें मुझे बताएं, कोई आपको इसमें कोई जातिगत ऐसी चीज नजर आती है किसी की बरादरी के खिलाफ? तो मैंने ये बात जरूर कही कि ये पंजाब का बैंड बजा रहे हैं, मौके आने पर हम इनका बैंड बजाएंगे, बस इतनी बात।
ਤਾਂ ਸੁਣਿਆ ਤੁਸੀਂ, ਪ੍ਰਤਾਪ ਬਾਜਵਾ ਨੇ ਅੱਜ ਕਿਹਾ ਕਿ ਮੈਂ ਸਿਰਫ ਐਨੀ ਗੱਲ ਕਹੀ ਹੈ ਕਿ ਇਹ ਪੰਜਾਬ ਦਾ ਬੈਂਡ ਵਜਾਉਂਦੇ ਆ, ਅਸੀਂ ਮੌਕਾ ਆਉਣ ਤੇ ਇਹਨਾਂ ਦਾ ਬੈਂਡ ਵਜਾਵਾਂਗੇ। ਹੁਣ ਤੁਹਾਨੂੰ ਝੂਠ ਦਿਖਾਉਂਦੇ ਆ ਕੀ ਬੋਲਿਆ।
ਨੰਬਰ ਤੇ ਆਏਗਾ ਈਟੀਓ ਜਿਹੜਾ ਇੱਥੋਂ ਵਾਲਾ, ਜਿਹੜਾ ਪਹਿਲੇ ਬੈਂਡ ਵਜਾਉਂਦਾ ਰਿਹਾ, ਇਹਦਾ ਬੈਂਡ ਅਸੀਂ ਵਜਾਵਾਂਗੇ। ਜਿੰਨੀ ਭਾਰੀ ਲੁੱਟ ਜਿੰਨੀ ਭਾਰੀ ਲੁੱਟ ਹਰਭਜਨ ਸਿੰਘ ਨੇ ਇੱਥੇ ਪਾਈ ਹੈ, ਸਾਡੇ ਕੋਲ ਇੱਕ ਇੱਕ ਚੀਜ਼ ਦੀ ਜਾਣ।
ਤਾਂ ਸੁਣਿਆ ਤੁਸੀਂ, ਸਿੱਧੇ ਤੌਰ ਤੇ ਪ੍ਰਤਾਪ ਬਾਜਵਾ ਝੂਠ ਬੋਲਿਆ ਹੈ। ਪ੍ਰਤਾਪ ਬਾਜਵਾ ਨੇ ਪਹਿਲੇ ਦਿਨ ਕਿਹਾ ਸੀਗਾ ਕਿ ਇਹ ਬੈਂਡ ਵਜਾਉਣ ਵਾਲੇ ਦਾ ਅਸੀਂ ਬੈਂਡ ਵਜਾਵਾਂਗੇ, ਨਾ ਕਿ ਇਹਨਾਂ ਨੇ ਪੰਜਾਬ ਦਾ ਬੈਂਡ ਵਜਾਇਆ ਹੈ ਤੇ ਇਹਨਾਂ ਦਾ ਬੈਂਡ ਅਸੀਂ ਵਜਾਵਾਂਗੇ। ਸਿੱਧੇ ਤੌਰ ਤੇ ਝੂਠ ਬੋਲ ਰਹੇ ਨੇ। ਅੱਜ ਕਹਿ ਰਹੇ ਨੇ ਕਿ ਇਹਨਾਂ ਨੇ ਪੰਜਾਬ ਦਾ ਬੈਂਡ ਵਜਾਇਆ ਹੈ, ਅਸੀਂ ਇਹਨਾਂ ਦਾ ਬੈਂਡ ਵਜਾਵਾਂਗੇ, ਜਦ ਕਿ ਉਸ ਦਿਨ ਕਿਹਾ ਸੀਗਾ ਕਿ ਇਹ ਬੈਂਡ ਵਜਾਉਣ ਵਾਲੇ ਦਾ ਅਸੀਂ ਬੈਂਡ ਵਜਾਵਾਂਗੇ। ਤਾਂ ਕਲੀਅਰ ਹੋ ਗਿਆ ਤੁਹਾਨੂੰ ਵੀ ਕਿ ਪ੍ਰਤਾਪ ਬਾਜਵਾ ਝੂਠ ਬੋਲ ਰਹੇ ਨੇ ਸ਼ਰੇਆਮ। ਬਾਕੀ ਤੁਸੀਂ ਦੱਸੋ, ਹੋ ਸਕਦਾ ਹੈ ਸਾਨੂੰ ਸਮਝਣ ਵਿੱਚ ਕੋਈ ਗਲਤੀ ਲੱਗੀ ਹੋਵੇ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਪ੍ਰਤਾਪ ਬਾਜਵਾ ਸਹੀ ਕਹਿ ਰਿਹਾ ਹੈ ਜਾਂ ਝੂਠ ਕਹਿ ਰਿਹਾ ਹੈ? ਰੁਖ ਕਰ ਰਹੇ ਨੇ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮਜੀਤ ਮਜੀਠੀਆ ਦੇ ਨਾਲ ਜੁੜੀ ਹੈ। ਬਿਕਰਮਜੀਤ ਮਜੀਠੀਆ ਨੇ ਅੱਜ ਐਸਆਈਟੀ ਦੇ ਅਫਸਰਾਂ ਦੇ ਉੱਤੇ ਤੇ ਨਾਲ ਦੀ ਨਾਲ ਨਵੇਂ ਪਰਚਿਆਂ ਦੇ ਉੱਤੇ ਬਹੁਤ ਵੱਡਾ ਬਿਆਨ ਦਿੱਤਾ। ਜਾਣਕਾਰੀ ਧਿਆਨ ਨਾਲ ਸੁਣਨ ਵਾਲੀ ਹੈ, ਖਾਸ ਕਰਕੇ ਐਸਆਈਟੀ ਦੇ ਅਫਸਰਾਂ ਤੇ ਜਿਹੜੀ ਜਾਣਕਾਰੀ ਅੱਜ ਬਿਕਰਮਜੀਤ ਮਜੀਠੀਆ ਨੇ ਦਿੱਤੀ ਹੈ।
ਤੁਹਾਡੇ ਕੋਲ ਲੈ ਦੇ ਕੇ ਆ ਦੋ ਤਿੰਨ ਐਸਪੀ ਰਹਿ ਗਏ ਆ। ਇੱਕ ਉਹ ਐਸਪੀ ਜਿਹੜਾ ਨਾਭਾ ਜੇਲ੍ਹ 'ਚ ਹੀ ਰਹਿ ਕੇ ਆਇਆ 60 ਲੱਖ ਦੇ ਆਰੋਪ 'ਚ, ਠੀਕ ਹੈ ਜੀ, ਉਹ ਐਸਪੀ ਮੇਰੀ ਸਿੱਟ 'ਚ ਵੀ ਸੀ। ਉਹ ਐਸਪੀ ਪਾਵਨ ਸਰੂਪਾਂ ਦੀ ਸਿੱਟ 'ਚ ਵੀ ਹੈ। ਦੂਜਾ ਐਸਪੀ ਉਹ ਜਿਹੜਾ ਇੱਕ ਆਈਐਸਆਈ ਏਜੰਟ ਜਿਹਨੂੰ ਸਰਕਾਰ ਕਹਿੰਦੀ ਹੈ, ਮੈਂ ਤਾਂ ਨਹੀਂ ਕਹਿੰਦਾ, ਨਰਾਇਣ ਚੌੜਾ, ਜਿਹਦੇ ਸ੍ਰੀ ਹਰਿਮੰਦਰ ਸਾਹਿਬ 'ਚ ਇਸ ਪਵਿੱਤਰ ਥਾਂ ਤੇ ਗੋਲੀ ਚਲਾਉਣ ਦੀ ਐਡੀ ਵੱਡਾ ਘੋਰ ਗੁਨਾਹ ਕੀਤਾ, ਉਹਦੇ ਯਾਰ ਪੱਕਾ ਐਸਪੀ ਹਰਪਾਲ। ਦੂਜਾ ਉਹ ਉਹਦੇ 'ਚ ਜਿਹੜਾ ਆਈਐਸਆਈ ਏਜੰਟ ਦਾ ਦੋਸਤ ਹੋਵੇ, ਉਹਨੂੰ ਤੁਸੀਂ ਇਸ ਸਿੱਟ 'ਚ ਪਾ ਰਹੇ ਹੋ। ਫਿਰ ਤੀਜੀ ਗੱਲ, ਆਮ ਆਦਮੀ ਪਾਰਟੀ ਦੇ ਚੇਅਰਮੈਨ ਦਾ ਭਰਾ, ਮਤਲਬ ਔਰ ਸਾਰੀਆਂ ਸਿੱਟਾਂ 'ਚ ਇਹੀ ਲੈ ਦੇ ਕੇ ਪੈ ਰਹੇ ਆ। ਮਤਲਬ ਕਿ ਫਿਰ ਬਾਕੀ ਐਸਪੀਆਂ ਦੀ ਛੁੱਟੀ ਕਰ ਦਿਓ, ਬਾਕੀ ਆਈਜੀ ਡੀਆਈਜੀਆਂ ਦੀ ਛੁੱਟੀ ਕਰ ਦਿਓ, ਰੱਖਣੇ ਕਿਉਂ ਅੱਧੇ? ਔਰ ਇਹ ਸਾਰੇ ਉਹਨਾਂ ਚੋਂ ਅੱਧ ਉਹ ਨੇ ਜਿਹੜੀ ਸ਼ਾਮ ਨੂੰ ਪੌਣੀ ਬੋਤਲ ਸ਼ਰਾਬ ਪੀ ਕੇ ਸੌਂਦੇ, ਮੈਨੂੰ ਪਤਾ ਉਹਨਾਂ ਦਾ ਸਭ ਦਾ।
ਜਿਹੜੇ ਜਿਸ ਤਰ੍ਹਾਂ ਇਸ ਵਾਰ ਪਰਚਾ ਕੀਤਾ ਗਿਆ, ਸ਼ੰਕਾ ਹੈਗੀ ਹੈ ਕੋਈ ਇਸ ਤਰ੍ਹਾਂ ਦੁਬਾਰਾ ਤੇ ਨਹੀਂ ਕੁਝ ਕਰ?
ਉਹ ਜੀ ਮੇਰੇ ਕੋਈ ਝੜੀ ਲੱਥੀ ਨਹੀਂ, ਮੈਂ ਤੁਹਾਨੂੰ ਅੱਗੇ ਦੱਸਦਾ, ਇੱਕ ਦੀ ਜਗ੍ਹਾ 100 ਕਰ ਦੋ। ਪਰਚਿਆਂ ਦਾ ਕੀ ਆ, ਉਹਦੀ ਮਿਹਰ ਚਾਹੀਦੀ ਆ। ਔਰ ਪਰਚੇ ਬੰਦਿਆਂ ਤੇ ਹੀ ਹੁੰਦੇ ਆ, ਮਰਦਾਂ ਤੇ ਹੀ ਹੁੰਦੇ ਆ, ਔਰ ਸ਼ੇਰਾਂ ਤੇ ਹੀ ਪਿੰਜਰੇ 'ਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਮਗਰ ਹਰ ਇੱਕ ਉਹ ਚੋਂ ਨਿਕਲ ਹੀ ਆਉਂਦਾ। ਜਿਹੜਾ ਜੇਲ੍ਹ ਗਿਆ ਉਹਨੇ ਬਾਹਰ ਨੂੰ ਹੀ ਆਉਣਾ, ਉਹਨੇ ਕਿਹੜਾ ਅੰਦਰ ਮਰ ਖੱਪ ਜਾਣਾ। ਇਸ ਲਈ ਇਹ ਠੀਕ ਹੈ, ਤਾਨਾਸ਼ਾਹ ਸਰਕਾਰਾਂ ਨੇ ਜੀ, ਜਦ ਪ੍ਰੈਸ ਨੂੰ ਦਬਾਇਆ ਜਾ ਰਿਹਾ, ਪ੍ਰੈਸ ਦੀ ਆਜ਼ਾਦੀ ਨੂੰ ਦਬਾਇਆ ਜਾ ਰਿਹਾ, ਕੋਈ ਵਿਰੋਧੀ ਧਿਰ ਦਾ ਲੀਡਰ ਛੇਤੀ ਕਿਤੇ ਬੋਲ ਕੇ ਰਾਜੀ ਨਹੀਂ, ਕਿਉਂਕਿ ਉੱਤੇ ਇਹੋ ਜਿਹਾ ਪਰਚਾ ਪਾਉਂਦੇ ਆ ਕਿ ਉਹ ਸਾਲ-ਸਾਲ ਭਰ ਉਹਨਾਂ ਨੂੰ ਜ਼ਮਾਨਤਾਂ ਨਾ ਮਿਲਣ, ਔਰ ਸਾਰੇ ਪ੍ਰੋਸੈਸ ਨੂੰ ਡੀਰੇਲ ਕਰਦੇ ਆ। ਜਿਵੇਂ ਮੇਰੇ ਨਾਲ ਤਾਂ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਇਹ ਮੈਂ ਨਹੀਂ ਕਹਿੰਦਾ, ਤੇ ਆਨਰੇਬਲ ਜੱਜ ਸਾਹਿਬ ਜਿਹੜੇ ਉੱਥੇ ਇਨਸਪੈਕਸ਼ਨ 'ਚ ਆਏ ਸੀ, ਉਹਨਾਂ ਨੇ ਰਿਪੋਰਟ ਦੇ ਦਿੱਤੀ ਹੁਣ ਟ੍ਰਾਇਲ ਕੋਰਟ 'ਚ ਸੀਜੀਐਮ ਸਾਹਿਬ ਨੇ। ਸੋ ਬੰਦੇ ਨੂੰ ਤੋੜ ਦੇਣ, ਬੰਦੇ ਨੂੰ ਠੋਕ ਦੇਣ ਕਿ ਉਹ ਬੋਲਣ ਜੋਗਾ ਹੀ ਨਾ ਰਵੇ, ਗਾਂਹ 10 ਵਾਰੀ ਸੋਚੇ।
ਮਗਰ ਜਿਹਨੇ ਗੁਰੂ ਦੇ ਚਰਨ ਪਰਸਨੇ ਆ, ਜਿਹਨੂੰ ਬਲ ਗੁਰੂ ਨੇ ਬਖਸ਼ਣਾ, ਇਹ ਝੂਠੀਆਂ ਸਰਕਾਰਾਂ ਨੇ ਕੀ ਕਰ ਲੈਣਾ?
ਦੇ ਦਿੱਤੀ ਹੈ। ਸੋ ਖੈਰ, ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।